ਸਭ ਤੋਂ ਵੱਡੀ ਤਾਕਤ ਅਕਾਲੀ ਦਲ ਹੈ, ਕਿਉਂਕਿ ਇਹਨਾਂ ਦੀ ਫੌਜ ਹੈ। ਝੂਠਾ ਪ੍ਰਚਾਰ ਸ਼ੁਰੂ ਕਰ ਦਿਓ, ਆਪਾਂ ਗੱਲਾਂ ਚ ਆਉਣ ਲੱਗ ਗਏ। ਝੂਠਾ ਪ੍ਰਚਾਰ ਕਰ ਕਰਕੇ ਕਰ ਕਰਕੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਤੇ ਆਪਾਂ ਆਪਣੀ ਫੌਜ ਨੂੰ ਕਮਜ਼ੋਰ ਕਰ ਲਿਆ ਤੇ ਉਹਨਾਂ ਦੇ ਤਰਫ ਦੇਖਣ ਲੱਗ ਗਏ। ਉਹਨਾਂ ਨੇ ਤਾਂ ਲੁੱਟਣਾ ਸੀ। ਮੁਗਲ ਇੱਥੇ ਆਏ, ਲੁੱਟ ਕੇ ਲੈ ਗਏ। ਅੰਗਰੇਜ਼ ਇੱਥੇ ਆਏ, ਲੁੱਟ ਕੇ ਲੈ ਗਏ। ਪਰ ਜੇ ਬਣਾਉਣ ਵਾਲਾ ਸੂਬਾ, ਜੇ ਇੱਥੇ ਕੰਮ ਕਰਨ ਵਾਲਾ ਜਿਹਨੇ ਪਾਰਟੀ ਨੇ ਥੋੜੀ ਲੜਾਈ ਲੜੀ, ਅਕਾਲੀ ਦਲ ਹੈ। ਤਕਰੀਬਨ ਪਚੱਤਰ ਸਾਲ ਤੋਂ ਉੱਤੇ ਦੇਸ਼ ਨੂੰ ਆਜ਼ਾਦ ਹੁੰਦੇ ਹੋ ਗਏ ਆ। ਮੈਂ ਸਾਰੇ ਇੱਥੇ ਬਜ਼ੁਰਗ ਵੀ ਬੈਠੇ ਆ ਤੇ ਨੌਜਵਾਨ ਵੀ ਬੈਠੇ ਆ। ਆਪਾਂ ਪਚੱਤਰ ਸਾਲ ਭੁੱਲ ਜਾਈਏ, ਆਪਾਂ ਪਿਛਲੇ ਚਾਲੀ ਸਾਲ ਹੀ ਦੇਖ ਲਈਏ, ਪੰਤਾਲੀ ਸਾਲ ਹੀ ਦੇਖ ਲਈਏ, ਬਹੁਤ ਹੁੰਦਾ ਚਾਲੀ ਪੰਤਾਲੀ ਸਾਲ। ਪਿਛਲੇ ਚਾਲੀ ਪੰਤਾਲੀ ਸਾਲ ਦਾ ਇਤਿਹਾਸ ਕਿਉਂਕਿ ਸ਼ਾਇਦ ਤੁਹਾਨੂੰ ਯਾਦ ਰਹੂਗਾ ਕੀ ਹੁੰਦਾ ਸੀ punjab ਤੇ ਕੀ ਬਣ ਗਿਆ। ਕਿਤੇ ਤੁਸੀਂ ਹਿਸਾਬ ਜੋੜਿਆ ਨਹੀਂ? ਪਿਛਲੇ ਪੰਤਾਲੀ ਸਾਲਾਂ 'ਚ, ਚਾਲੀ ਸਾਲਾਂ 'ਚ ਤਕਰੀਬਨ ਬਾਈ ਤੇਈ ਸਾਲ ਤੁਹਾਡੀ ਆਪਣੀ ਮਾਂ ਪਾਰਟੀ ਦਾ ਰਾਜ ਰਿਹਾ, ਦਸ ਸਾਲ ਕਾਂਗਰਸ ਦਾ ਰਾਜ ਰਿਹਾ, ਆ ਤਿੰਨ ਸਾਲ ਆ ਝਾੜੂ ਵਾਲਿਆਂ ਦੇ ਹੋ ਗਿਆ। ਜਦੋਂ ਤੁਸੀਂ ਆਪਣੇ ਖੇਤ ਜਾਂਦੇ ਹੋ, ਟਿਊਬਵੈਲ ਕਨੈਕਸ਼ਨ ਔਨ ਕਰਦੇ ਹੋ, ਉਹ ਟਿਊਬਵੈਲ ਦਿੱਤਾ ਕਿਹਨੇ ਕਨੈਕਸ਼ਨ? ਉਹਦੇ ਬਿਜਲੀ ਕਿਹਨੇ ਮਾਫ ਕੀਤੀ? ਤੁਹਾਡੀ ਆਪਣੀ ਮਾਂ ਪਾਰਟੀ ਅਕਾਲੀ ਦਲ ਨੇ। ਤੁਹਾਡੇ ਖਾਲਿਆਂ ਪੱਕੇ ਕਿਹਨੇ ਬਣਾਏ? ਅਕਾਲੀ ਦਲ ਨੇ। ਅੰਡਰਗਰਾਉਂਡ ਪਾਈਪਾਂ ਕਿਹਨੇ ਪਾਈਆਂ? ਅਕਾਲੀ ਦਲ ਨੇ। ਆ ਕੱਸੀਆਂ ਕਿਹਨੇ ਕੱਢੀਆਂ? ਅਕਾਲੀ ਦਲ ਨੇ। ਨਹਿਰਾਂ ਕਿਹੜੀਆਂ ਕੱਢੀਆਂ? ਅਕਾਲੀ ਦਲ ਨੇ। ਡੈਮ ਕਿਹਨੇ ਬਣਾਏ? ਅਕਾਲੀ ਦਲ ਨੇ। ਥਰਮਲ ਪਲਾਂਟ ਕਿਹਨੇ ਬਣਾਏ? ਅਕਾਲੀ ਦਲ ਨੇ। ਆ ਸੜਕਾਂ ਕਿਹਨੇ ਬਣਾਈਆਂ? ਲਿੰਕ ਰੋਡਾਂ ਕਿਹਨੇ ਬਣਾਈਆਂ? ਇਤਿਹਾਸ ਦੇਖ ਲਓ ਕਿਹਨੇ। ਇਹਨਾਂ ਦੇ ਅਕਾਲੀ ਦਲ ਦੇ ਬਗੈਰ ਇੱਕ ਨਿਸ਼ਾਨੀ ਨਹੀਂ ਹੋਊਗੀ ਤੁਹਾਨੂੰ। ਆ ਕਣਕ ਤੇ ਝੋਨਾ ਪਹਿਲੇ ਰੁਲਦਾ ਹੁੰਦਾ ਸੀ, ਆ ਐਮਐਸਪੀ ਕਣਕ ਤੇ ਝੋਨੇ ਦਵਾਉਣ ਵਾਲਾ ਅਕਾਲੀ ਦਲ ਹੈ, ਜਿਹਨੇ ਇੱਥੇ ਆ ਕੇ ਧਰਨੇ ਆਪਣਾ ਮੋਰਚੇ ਲਾ ਕੇ ਦਵਾਈ। ਆ ਮੰਡੀਆਂ ਜਿੱਥੇ ਆਪਾਂ ਦਾਣਾ ਹੁਣ ਆਪਾਂ ਵੇਚਦੇ ਆਂ, ਆ ਮੰਡੀਆਂ ਬਣਾਉਣ ਵਾਲਾ ਕੌਣ ਹੈ? ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਸ਼ਗਨ ਦੇ ਸਕੀਮ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਪੈਨਸ਼ਨ ਸਕੀਮ ਦੇਣ ਵਾਲਾ ਕੌਣ ਹੈ? ਅਕਾਲੀ ਦਲ। ਐਸਸੀ ਬੱਚਿਆਂ ਨੂੰ ਪੜਾਉਣ ਵਾਲਾ, ਮੁਫਤ ਸਕਾਲਰਸ਼ਿਪ ਦੇਣ ਵਾਲਾ ਅਕਾਲੀ ਦਲ ਹੈ। ਤੇ ਆ ਕਾਂਗਰਸ ਦਾ ਦਸ ਸਾਲ ਰਿਹਾ, ਬਾਰਾਂ ਸਾਲ, ਇੱਕ ਚੀਜ਼ ਦੱਸ ਦਿਓ, ਇੱਕ ਚੀਜ਼, ਇੱਕ ਨਿਸ਼ਾਨੀ, ਇੱਕ ਨਿਸ਼ਾਨੀ। ਤੇ ਪਰ ਫਿਰ ਵੀ ਕਾਂਗਰਸ ਨੂੰ ਵੋਟਾਂ ਸਰਕਾਰਾਂ ਬਣਾ ਦਿੰਦੇ ਆ। ਝਾੜੂ ਵਾਲੇ ਤੁਸੀਂ ਦੇਖੋ, ਆਪਣੇ ਤੋਂ ਸਿਆਣੇ ਖਾਲਸਾ ਜੀ, ਆਪਣੇ ਤੋਂ ਸਿਆਣੇ ਪੂਰਾ ਦੇਸ਼ ਹੈ। ਮੈਂ ਤਾਂ ਸੋਚਦਾ ਸੀ ਆਪਣੇ ਖਾਲਸੇ ਬਹੁਤ ਸਿਆਣੇ ਹੈ, ਆਪਣੇ ਤੋਂ ਸਿਆਣੇ ਹੁਣ ਦੇਸ਼ ਹੈ। ਦੇਖੋ ਆ ਗੁਜਰਾਤ ਜਾ ਕੇ ਦੇਖੋ, ਕਿੰਨੇ ਸਾਲ ਹੋ ਗਏ ਮੋਦੀ ਨੂੰ ਵੋਟਾਂ ਪਾਉਂਦੇ, ਕਿਉਂਕਿ ਹੁਣ ਪਤਾ ਹੈ ਕਿ ਸਾਡਾ ਲੀਡਰ ਮੋਦੀ ਹੈ, ਮੋਦੀ ਨੇ ਸਾਡੇ ਵਾਸਤੇ ਸਾਰਾ ਕੁਝ ਕੀਤਾ ਹੈ। ਐ ਕੋਈ ਬਦਲਾਅ ਦੀ ਗੱਲ ਹੀ ਨਹੀਂ ਕਰਦੇ, ਕਹਿੰਦਾ ਲੋੜ ਹੀ ਨਹੀਂ ਸਾਨੂੰ, ਸਾਨੂੰ ਮੋਦੀ ਬਹੁਤ ਹੈ। ਤੁਸੀਂ ਆ ਥੱਲੇ ਜਾ ਕੇ ਦੇਖੋ, ਤਾਮਿਲਨਾਡੂ ਚ, ਕੇਰਲਾ ਜਾ ਕੇ ਦੇਖੋ, ਆਂਧਰਾ ਜਾ ਕੇ ਦੇਖੋ, ਉਹਨਾਂ ਨੇ ਆਪਣੀ ਖੇਤਰੀਆਂ ਪਾਰਟੀਆਂ ਨੂੰ ਰੱਖਿਆ, ਨੈਸ਼ਨਲ ਪਾਰਟੀਆਂ ਨੂੰ ਨਹੀਂ ਵੜਨ ਦਿੱਤਾ। ਉਹਨਾਂ ਨੇ ਆਪਣੀ ਬੋਲੀ ਸੰਭਾਲੀ ਹੈ, ਆਪਣਾ ਕਲਚਰ ਸੰਭਾਲਿਆ, ਨੈਸ਼ਨਲ ਪਾਰਟੀਆਂ ਨੂੰ ਵੜਨ ਨਹੀਂ ਦਿੰਦੇ। ਲਗਾਤਾਰ ਉਹਨਾਂ ਨੇ ਆਪਣੀ ਖੇਤਰੀ ਪਾਰਟੀਆਂ ਨੂੰ ਅੱਗੇ ਰੱਖਿਆ। ਆ ਝਾੜੂ ਵਾਲੇ ਇੱਥੇ ਜਿਵੇਂ ਝੂਠ ਤੁਹਾਡੇ ਬੋਲਿਆ ਸੀ, ਆ ਪੰਜ ਛੇ ਸੂਬਿਆਂ 'ਚ ਬੋਲ ਕੇ ਆਏ ਤੇ ਕੀ ਹੋਇਆ? ਕਿੰਨੀਆਂ ਵੋਟਾਂ ਪਈਆਂ? ਨੋਟਾ ਹੁੰਦਾ ਨਾ ਜਿਹੜਾ ਜਿੱਥੇ, ਉਹਦੇ ਤੋਂ ਵੀ ਘੱਟ। ਮੈਂ ਇੱਕ ਦਿਨ ਹਿਮਾਚਲ ਗਿਆ ਜਿੱਥੇ ਇਲੈਕਸ਼ਨ ਲੜ ਰਹੇ ਸੀ। ਮੈਂ ਹਿਮਾਚਲ ਗਿਆ, ਇੱਕ ਬੋਰਡ ਦੇਖਿਆ ਕੇਜਰੀਵਾਲ ਦਾ, ਉੱਥੇ ਲਿਖਿਆ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ ਤੇ ਹਰ ਔਰਤ ਨੂੰ ਦਊਂਗਾ ਮੈਂ ਹਜ਼ਾਰ ਰੁਪਇਆ। ਮੈਂ ਗੱਡੀ ਰੋਕੀ ਤੇ ਮੈਂ ਉੱਤੇ ਬੋਰਡ ਦੇ ਉੱਤੇ ਜਿੱਥੇ ਲਿਖਿਆ ਸੀ ਹਰ ਔਰਤ ਨੂੰ ਦਊਂਗਾ ਹਜ਼ਾਰ ਰੁਪਇਆ, ਉੱਤੇ ਇੱਕ ਲਾਈਨ ਹੋਰ ਸੀ ਜਿਹੜੀ ਦਿਖ ਨਹੀਂ ਰਹੀ ਸੀ, ਬਹੁਤ ਛੋਟੀ ਲਿਖੀ ਸੀ। ਮੈਂ ਗੱਡੀ ਰੋਕ ਕੇ ਬੋਰਡ ਕੋਲੇ ਗਿਆ, ਮੈਂ ਕਿਹਾ ਫੋਟੋ ਵੀ ਮੇਰੇ ਕੋਲੇ ਹੈਗੀ, ਉੱਤੇ ਲਿਖਿਆ ਸੀ ਜੇ ਸੈਂਟਰ ਸਰਕਾਰ ਪੈਸਾ ਦੇ ਤੋ ਫਿਰ ਦੇਵਾਂਗੇ। ਮੈਂ ਪੁੱਛਣਾ ਚਾਹਣਾ ਹੈ ਨਿਹਾਲ ਸਿੰਘ ਵਾਲਿਓ ਵਾਲਿਓ ਆ ਝਾੜੂ ਵਾਲੇ ਕਿਤੇ ਦੇਖੇ ਐ? ਆ ਜਿਹੜੇ ਕੰਧਾਂ ਤੇ ਲਿਖਿਆ ਹੁੰਦਾ ਸੀ ਇੱਕ ਮੌਕਾ ਦੇ ਦਿਓ ਕੇਜਰੀਵਾਲ ਨੂੰ, ਝਾੜੂ ਦੇ ਦਿਓ, ਕਿੱਥੇ ਆ ਕੇਜਰੀਵਾਲ? ਆਪਣੇ ਗੜੇ ਪੈ ਗਏ, ਕਿੱਥੇ ਆ ਕੇਜਰੀਵਾਲ, ਕਿੱਥੇ ਆ bhagwant mann? ਇੱਥੇ ਹੜ੍ਹ ਆ ਗਏ, ਕਿੱਥੇ ਆ ਕੇਜਰੀਵਾਲ? ਇੱਥੇ ਨਰਮਾ ਤਬਾਹ ਹੋ ਗਿਆ, ਝੋਨਾ ਫਸਲ ਖਰਾਬ ਹੋ ਗਈ, ਕਿੱਥੇ ਆ ਕੇਜਰੀਵਾਲ, ਕਿੱਥੇ ਆ ਝਾੜੂਵਾਲ, ਕਿੱਥੇ ਆ bhagwant mann? ਤੇ ਤੁਸੀਂ ਯਾਦ ਕਰੋ, ਤੁਹਾਡੇ ਆਪਣੇ ਬਾਪੂ ਬਾਦਲ ਦੀ ਸਰਕਾਰ ਹੁੰਦੀ ਸੀ, ਗੜੇ ਰਾਤ ਨੂੰ ਪੈ ਜਾਂਦੇ, ਤੁਸੀਂ ਆਪਣੇ ਖੇਤ ਸਵੇਰੇ ਜਾਣ ਤੋਂ ਪਹਿਲੇ ਪਹਿਲੇ ਬਾਪੂ ਬਾਦਲ ਉੱਥੇ ਹੁੰਦੇ ਸੀ। ਲੀਡਰ ਲੀਡਰ ਬਣਨਾ ਬਹੁਤ ਔਖਾ ਹੈ, ਇੱਕ ਰਾਤ 'ਚ ਲੀਡਰ ਨਹੀਂ ਬਣ ਸਕਦੇ ਜਿਵੇਂ ਤੁਸੀਂ ਸੋਚਦੇ ਹੋ। ਲੀਡਰ ਬਣਦਾ ਬਣਦਾ ਪੀੜ੍ਹੀਆਂ ਟੱਪ ਜਾਂਦੀਆਂ, ਵਿਸ਼ਵਾਸ ਕਰਨਾ ਲੀਡਰ ਤੇ ਕੌਮ ਨੂੰ ਪੀੜ੍ਹੀਆਂ ਟੱਪ ਜਾਂਦੀਆਂ। ਬਾਪੂ ਬਾਦਲ ਨੇ ਸੱਤਰ ਸਾਲ, ਇੱਕ ਸੌ ਤਿੰਨ ਸਾਲਾਂ ਅਕਾਲੀ ਦਲ ਦੇ ਇਤਿਹਾਸ ਵਿੱਚ ਸੱਤਰ ਸਾਲ ਅਕਾਲੀ ਦਲ ਦੀ ਸੇਵਾ ਕੀਤੀ, ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ ਸੱਤਰ ਸਾਲ, ਚਾਲੀ ਸਾਲ ਤੱਕ ਅਗਵਾਈ ਕੀਤੀ। ਆਪਾਂ ਬਾਰ-ਬਾਰ ਉਹਨਾਂ ਨੂੰ ਯਾਦ ਕਿਉਂ ਕਰਦੇ ਹਾਂ? ਕਿਉਂਕਿ ਉਹ ਜ਼ਬਾਨ ਤੇ ਪੱਕੇ ਸੀ। ਅਕਾਲੀ ਦਲ, ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ, ਆ ਸਾਡਾ ਘਰ ਹੈ, ਅਸੀਂ ਕਿਤੇ ਧੋਖਾ ਨਹੀਂ ਦੇਵਾਂਗੇ, ਅਸੀਂ ਕਿਤੇ ਝੂਠ ਨਹੀਂ ਬੋਲਾਂਗੇ, ਕਿਉਂਕਿ ਅਸੀਂ ਜਿਉਣਾ ਮਰਨਾ ਇੱਥੇ ਹੈ। ਆ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ? ਜੋ ਮਰਜ਼ੀ ਝੂਠ ਬੋਲੋ, ਅਗਲੀ ਵਾਰ ਦੁਕਾਨ ਬੰਦ ਕਰਕੇ ਹੋਰ ਤੇ ਕਿਤੇ ਚੱਲ ਪੈਣਗੇ। ਤੁਸੀਂ ਕਹਿੰਦਾ ਆ ਕਾਂਗਰਸੀਆਂ ਨੂੰ ਕੋਈ ਫਿਕਰ ਹੈ? ਹੁਣ ਆ bhagwant mann ਆ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਇਹਦੀ ਸ਼ਕਲ ਲੱਗਦੀ ਹੈ ਮੁੱਖ ਮੰਤਰੀ ਦੀ? ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ, ਦੇਖੋ ਇੰਨਾ ਢੀਠ ਹੈ, ਇੰਨਾ ਬਦਨਾਮ ਕਰਤਾ punjab ਨੂੰ। ਦੇਖੋ ਇੱਕ punjab ਦਾ ਮੁੱਖ ਮੰਤਰੀ punjab ਦੀ ਸ਼ਾਨ ਹੁੰਦੀ ਹੈ, ਆਈ ਮੁੱਖ ਮੰਤਰੀ ਜਰਮਨੀ ਗਿਆ ਕਿਉਂਕਿ ਇਹਨੂੰ ਸ਼ਰਾਬ ਪੀਣ ਦੀ ਬਿਮਾਰੀ ਹੈ, ਇੰਨੀ ਸ਼ਰਾਬ ਪੀ ਲਈ ਤੇ ਜਹਾਜ਼ 'ਚ ਡਿੱਗਾ ਗਿਆ ਤੇ ਜਹਾਜ਼ ਦੇ ਕੈਪਟਨ ਨੇ ਕਿਹਾ ਇਹਨੂੰ ਲਾਹੋ। ਦੇਖੋ ਕਿੰਨੀ ਵੱਡੀ ਬੇਇੱਜ਼ਤੀ ਆਪਣੇ ਮੁੱਖ ਮੰਤਰੀ ਦੀ ਹੈ। ਤੇ ਨਹੀਂ ਢੀਠ ਕੋਈ ਗੱਲ ਨਹੀਂ। ਤੇ ਕੀ ਕਹਿੰਦਾ ਹੁੰਦਾ ਸੀ? ਕਹਿੰਦੇ ਜੀ ਅਕਾਲੀ ਗਨਮੈਨ ਰੱਖਦੇ ਐ। ਆਹ ਕੀ ਰੱਖਦਾ? ਫੌਜ ਰੱਖਦਾ ਹੁਣ, ਫੌਜ। ਆ ਕੋਈ ਝਾੜੂ ਵਾਲੇ ਲੋਟਰੀ ਕੱਢਤੀ ਤੁਸੀਂ, ਮੈਂ ਸਹੀ ਦੱਸਾਂ ਲੋਟਰੀ ਕੱਢਤੀ ਤੁਸੀਂ। ਮੈਨੂੰ ਦੱਸ ਰਹੇ ਸੀ ਕਾਂਗਰਸੀ ਤਾਂ ਮਹੀਨਾ ਲੈਂਦੇ ਸੀ, ਆ ਤਾਂ ਡੇਲੀ ਲੈਣ ਲੱਗੇ, ਦਿਹਾੜੀ ਲੈਣ ਲੱਗੇ ਲੋਕਾਂ ਤੋਂ। ਕੋਈ ਮੁੱਖ ਮੰਤਰੀ ਇਹਨਾਂ ਦੇ ਐਮਐਲਏ ਐਮਐਲਏ ਕਹਿਣ ਦੇ ਲਾਇਕ ਹੈ? ਤੁਹਾਡੇ ਐਮਐਲਏ ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ? ਆ bhagwant mann ਸਾਥੀ ਹੈ? ਅੱਜ ਕੀ ਹੋ ਰਿਹਾ? ਰੋਜ਼ ਡਕੈਤੀ, ਰੋਜ਼ ਮਰਡਰ ਹੋ ਰਿਹਾ, ਲੁੱਟਿਆ ਜਾ ਰਿਹਾ। ਅੱਜ ਪਰਸੋਂ ਚੌਥੇ ਸਤਾਰਾਂ ਅਠਾਰਾਂ ਬੰਦੂਕਾਂ ਹੀ ਲੁੱਟ ਕੇ ਲੈ ਗਏ। ਗੈਂਗਸਟਰ ਰਾਜ ਕਰ ਰਹੇ ਹੈ। ਜਿਹੜੇ ਆਪਣੇ punjab ਦੇ ਇੰਡਸਟਰੀ ਹੈ, ਵਪਾਰੀ ਹੈ, punjab ਨੂੰ ਛੱਡ ਕੇ ਯੂਪੀ ਜਾਣ ਲੱਗ ਗਏ, ਜਿੱਥੇ ਯੂਪੀ ਤੋਂ ਲੋਕ punjab ਚ ਆਉਂਦੇ ਸੀ। ਆਪਾਂ ਆਪਣਾ ਨੁਕਸਾਨ ਕਰ ਲਿਆ, ਆਪਣਾ ਨੁਕਸਾਨ ਕਰ ਲਿਆ। ਜੇ ਹਲੇ ਵੀ ਨਹੀਂ ਸਮਝੋਗੇ ਤੇ ਫਿਰ ਫਿਰ ਬਹੁਤ ਲੇਟ ਹੋ ਜਾਊਗਾ ਖਾਲਸਾ ਜੀ, ਬਹੁਤ ਲੇਟ ਹੋ ਜਾਊਗਾ। ਇੱਕ ਨਵੀਂ ਚੀਜ਼ ਦੱਸ ਦਿਓ ਇਹਨਾਂ ਝਾੜੂ ਵਾਲਿਆਂ ਦੀ, ਇੱਕ ਨਵੀਂ, ਘਰ ਵਾਲੀ ਤੋਂ ਬਗੈਰ।
ਇੱਕ ਨਵੀਂ ਚੀਜ਼ ਹੁਣੇ ਪੰਜਾਬ 'ਚ ਲਿਆਂਦੀ। ਮੈਨੂੰ ਲੱਗਦਾ ਹਰ ਦੂਜੇ ਮਹੀਨੇ ਝਾੜੂ ਵਾਲੇ ਜਿਹਨੇ ਸਾਰੇ ਵਿਆਹ ਕਰਾਈ ਜਾਂਦੇ, ਬਸ ਸਾਰਿਆਂ ਦੇ ਮੱਲਾਂ ਦਾ ਵਿਆਹ ਹੋ ਜਾਣਾ। ਇਸ ਕਰਕੇ ਖਾਸ ਕਰਕੇ ਮੈਂ ਕਹਿਣਾ ਚਾਹਣਾ, ਆ ਝਾੜੂ ਵਾਲਿਆਂ ਦੀ ਬਿਮਾਰੀ ਇਧਰੋਂ ਚੱਲੀ ਸੀ, ਮੱਲਾਂ ਦਾ ਸੰਗਰੂਰ, ਬਰਨਾਲਾ, ਨਿਹਾਲ ਸਿੰਘ ਵਾਲਾ ਇੱਧਰ ਦੀ। ਉਹ ਇੱਥੇ ਕੋਈ ਸਪਰੇਅ ਸਪਰੂ ਕਰ ਦਿਓ, ਬਚ ਜਾਂਗੇ ਆਪਾਂ, ਇੱਥੋਂ ਹੀ ਕਰ ਦਈਏ। ਦੇਖੋ, ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅਕਾਲੀ ਦਲ ਨੂੰ, ਤੁਹਾਡੇ ਗੁਰੂ ਘਰਾਂ ਤੇ ਕਬਜ਼ੇ ਕਰਨ ਲੱਗ ਗਏ। ਕਿਸੇ ਦੇ ਅੰਗਰੇਜ਼ਾਂ ਦੀ ਹਿੰਮਤ ਨਹੀਂ ਸੀ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਸੀ, ਅੱਜ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੋ ਗਏ ਹੋ। ਤਖਤ ਹਜ਼ੂਰ ਸਾਹਿਬ ਤੇ ਤਖਤ ਪਟਨਾ ਸਾਹਿਬ ਦੀ ਕਮੇਟੀ ਤੇ ਕਾਬਜ ਹੋ ਗਏ ਹੋ। ਉਹ ਤਾਕਤਾਂ ਜਿਨ੍ਹਾਂ ਨੂੰ ਸਿੱਖੀ ਬਾਰੇ ਨਹੀਂ ਪਤਾ ਸੀ, ਤੇ ਤੁਹਾਡੇ ਗੁਰੂ sgpc, ਤੁਹਾਡੀ ਆਪਣਾ ਪਾਰਲੀਮੈਂਟ ਹੈ ਜਿਹੜੀ ਆਪਣੀ ਤਾਕਤ ਹੈ। ਦੇਖੋ, ਇੰਨੀ ਹਿੰਮਤ ਹੋ ਗਈ, ਉਹਨਾਂ ਨੂੰ ਪਤਾ ਲੱਗ ਗਿਆ ਨਹੀਂ ਫੌਜ ਹੀ ਕਮਜ਼ੋਰ ਹੈ, ਤੇ sgpc ਨੂੰ ਤੋੜ ਕੇ ਹਰਿਆਣਾ ਅਲੱਗ ਕਰ ਦਿੱਤਾ। ਆ ਹਰਿਆਣੇ ਦੀਆਂ ਵੋਟਾਂ ਬਣੀਆਂ ਨਹੀਂ ਸੀ, ਤੁਸੀਂ ਦੇਖੀਆਂ ਵੋਟਾਂ? ਸਿੱਖਾਂ ਦੀ ਵੋਟਾਂ ਹੀ ਨਹੀਂ ਬਣਾਈਆਂ ਉਹਨਾਂ ਨੇ, ਆਪਣੇ ਬੰਦੇ ਬਣਾ ਲਏ। ਉਹਨਾਂ ਨੂੰ ਪਤਾ ਹੈ ਕਿ ਆਪਾਂ ਤਾਕਤ ਗੁਰੂ ਆਪਣੇ ਖਾਲਸਾ ਪੰਥ ਦੀ ਤਾਕਤ ਹੈ, ਆਪਣੀ ਏਕਤਾ, ਆਪਣੀ ਜਿਹੜੀ ਤਾਕਤ ਹੈ, ਗੁਰੂ ਘਰਾਂ ਤੋਂ ਆਪਾਂ ਨੂੰ ਤਾਕਤ ਮਿਲਦੀ ਹੈ। ਉਹ ਕਹਿੰਦੇ ਉਹ ਤਾਕਤ ਜਿੱਥੇ ਮਿਲਦੀ ਹੈ ਉੱਥੇ ਹੀ ਹਮਲਾ ਕਰੋ। ਤੇ ਤੁਸੀਂ ਜਦੋਂ ਇੱਥੇ ਗੁਰੂ ਘਰਾਂ ਦੀ ਵੜ ਗਏ, ਤੁਹਾਡੇ ਘਰਾਂ 'ਚ ਵੜ ਗਏ, ਤੇ ਉਦੋਂ ਜਾਗੋਗੇ? ਆ ਜਿਹੜਾ ਆਉਂਦਾ, ਤੁਸੀਂ ਬਿਆਨ ਪੜ੍ਹ ਲਓ, ਝਾੜੂ ਵਾਲਿਆਂ ਦਾ ਬਿਆਨ ਹੋਊਗਾ ਇਕੱਲਾ, ਹੋਰ ਸੁਖਬੀਰ ਸਿੰਘ ਬਾਦਲ, ਬਾਦਲ ਪਰਿਵਾਰ ਤੇ ਅਕਾਲੀ ਦਲ, ਹੋਰ ਕੋਈ ਬੋਲਦੇ ਹੀ ਨਹੀਂ ਕੋਈ। ਕਾਂਗਰਸੀ ਵੀ ਸੁਖਬੀਰ ਸਿੰਘ ਬਾਦਲ, ਅਕਾਲੀ ਦਲ, ਵੱਡੇ ਬਾਦਲ ਸਾਹਿਬ ਦਾ ਪਹਿਲੇ ਨਾਂ ਲੈਂਦੇ ਹੁੰਦੇ ਸੀ, ਉਹਨਾਂ ਦੇ ਬਗੈਰ ਕੋਈ, ਸਾਡੇ ਤੋਂ ਬਗੈਰ ਕੋਈ ਨਾਂ ਹੀ ਨਹੀਂ ਲੈਂਦਾ, ਇੱਕ ਦੂਜੇ ਦੇ ਖਿਲਾਫ ਤਾਂ ਬੋਲਦੇ ਨਹੀਂ। ਉਹਨਾਂ ਨੂੰ ਪਤਾ ਹੈ ਕਿ punjab ਵਿੱਚ ਜੇ ਉਹਨਾਂ ਨੇ ਆਉਣਾ ਤੇ ਅਕਾਲੀ ਦਲ ਨੂੰ ਖਤਮ ਕਰ ਦੋਗੇ ਤਾਂ ਤਾਂ ਹੋ ਜਾਣਗੇ। ਪਿਛਲੇ ਸੱਤ ਅੱਠ ਸਾਲ ਬਰਬਾਦ ਕਰਤੇ ਆਪਾਂ, ਸੱਤ ਅੱਠ ਸਾਲ, ਸੱਤ ਅੱਠ ਸਾਲ ਕਿਵੇਂ ਤਰੱਕੀ ਚੱਲ ਰਹੀ ਸੀ। ਤੁਸੀਂ, ਮੈਂ ਆਪ ਕਹਿੰਦਾ, ਤੁਸੀਂ ਆਪਣੇ ਨਿਹਾਲ ਸਿੰਘ ਵਾਲੇ ਵਾਲੇ ਮੋਗੇ ਵਾਲੇ, ਆਪਣੇ ਜਿੰਨੇ ਹਲਕੇ ਬਾਘਾ ਪੁਰਾਣੇ ਸਾਰੇ ਜਿੰਨੇ ਤੁਸੀਂ ਚਾਰੋਂ ਤਰਫ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਕੀਤਾ, ਤੁਹਾਡੀ ਆਪਣੀ ਮਾਂ ਪਾਰਟੀ ਨੇ ਕੀਤਾ। ਤੇ ਇਸ ਕਰਕੇ ਮੈਂ ਤੁਹਾਨੂੰ ਅੱਜ ਆਹੀ ਬੇਨਤੀ ਕਰਨਾ ਆ, ਬਚਾ ਲਓ ਆਪਣੇ punjab ਨੂੰ, ਬਚਾ ਲਓ। ਆ ਤੁਹਾਡੇ ਤੇ ਮੋਢਿਆਂ ਤੇ ਜ਼ਿੰਮੇਵਾਰੀ ਹੈ। ਜੇ ਗਲਤ ਫੈਸਲਾ ਬਾਰ-ਬਾਰ ਕਰਦੇ ਰਹੇ ਤੇ punjab ਡੁੱਬ ਗਿਆ, ਫਿਰ ਐ ਨਾ ਕਿਉਂ ਆ ਕਿਉਂ ਡੁੱਬਿਆ? ਫਿਰ ਆਪਾਂ ਹਿੱਸੇਦਾਰ ਹੋਵਾਂਗੇ, ਭਾਗੀਦਾਰ ਹੋਵਾਂਗੇ ਡੁੱਬਣ ਵਾਸਤੇ। ਜੇ punjab ਡੁੱਬ ਗਿਆ, ਕਮਜ਼ੋਰ ਹੋ ਗਿਆ, ਇੱਥੇ ਬੁਰਾ ਹਾਲ ਹੋ ਗਿਆ, ਆਪਣੀਆਂ ਅਗਲੀਆਂ ਪੀੜ੍ਹੀਆਂ ਦਾ ਕੀ ਬਣੂਗਾ? ਆਪਾਂ ਆਪਣੇ ਕੋਲ ਹੋਰ ਤਾਂ ਕੋਈ ਸੂਬਾ ਹੈ ਨਹੀਂ ਕਿੱਥੇ ਜਾ ਕੇ ਰਹਿ ਪਾਂਗੇ, ਰਹਿਣਾ ਹੀ ਇੱਥੇ ਹੈ। ਜੇ ਰਹਿਣਾ ਇੱਥੇ ਹੈ, ਘਰ ਆਪਣਾ ਇੱਥੇ ਹੈ, ਤਾਂ ਕਿਉਂ ਆਪਾਂ ਆਪਣੇ ਘਰ ਨੂੰ ਬਰਬਾਦ ਕਰਨ ਤੇ ਲੱਗੇ? ਹਲੇ ਤੱਕ ਨਹੀਂ ਪਛਾਣਦੇ ਕਿ ਆਪਣਾ ਕਿਹੜਾ ਤੇ ਪਰਾਇਆ ਕਿਹੜਾ। ਅਕਾਲੀ ਦਲ ਦੇ ਬਗੈਰ ਸਾਰੇ ਦਿੱਲੀ ਦੀਆਂ ਤਾਕਤਾਂ ਹੁਕਮ ਉੱਥੇ ਆਉਂਦੇ ਐ, ਉਹਨਾਂ ਦਾ ਕੋਈ ਲਗਾ ਨਹੀਂ। ਤੁਹਾਡੀ ਆਪਣੀ ਮਾਂ ਪਾਰਟੀ ਅਕਾਲੀ ਦਲ ਹੈ, ਖੇਤਰੀ ਪਾਰਟੀ ਹੈ, ਤੁਹਾਡੇ ਵਾਸਤੇ ਜਿਉਂਦੀ ਹੈ, ਤੁਹਾਡੇ ਵਾਸਤੇ ਮਰਦੀ ਹੈ। ਤੁਹਾਡੇ ਹੱਥ 'ਚ ਹੈ, ਆਪਣੀ ਫੌਜ ਨੂੰ ਤਗੜਾ ਕਰ ਲਓ ਜਾਂ ਕਮਜ਼ੋਰ ਕਰ ਲਓ, ਪਰ ਜੇ ਤਗੜਾ ਕਰੋਗੇ ਖੁਸ਼ੀਆਂ ਮਿਲਣਗੀਆਂ, ਤੁਹਾਡੀ ਤਾਕਤ ਬਣੂਗੀ, ਤੇ ਜੇ ਕਮਜ਼ੋਰ ਕਰ ਲਿਆ ਤੇ ਆਪਣੇ ਤੇ ਵਰ ਜਾਣਗੇ ਤੇ ਆਪਣੇ ਨੁਕਸਾਨ ਕਰਨਗੇ। ਅੱਜ ਦੇ ਪਵਿੱਤਰ ਦਿਹਾੜੇ ਤੇ ਮੈਨੂੰ ਮੱਖਣ ਜੀ ਕਹਿ ਰਿਹਾ ਸੀ ਕਬੱਡੀ ਦਾ ਕਹਿ ਦਿਓ, ਮੈਂ ਕਿਹਾ ਸਾਰਾ ਕੁਝ ਹੀ ਬੰਦ ਕਰਤਾ ਹੈ। ਮੈਂ ਪਸ਼ੂ ਮੇਲੇ ਕਰਾਉਂਦਾ ਸੀ ਉਹ ਬੰਦ ਕਰਤੇ, ਕਬੱਡੀ ਕਰਾਉਂਦਾ ਸੀ ਉਹ ਬੰਦ ਕਰਤੇ। ਮੈਂ ਕਿਹਾ ਨਵੀਂ ਘਰ ਵਾਲੀ ਦੇ ਬਗੈਰ ਕੁਝ ਵੀ ਨਹੀਂ ਲਿਆਂਦਾ ਇਹਨਾਂ ਨੇ, ਮੈਂ ਤੈਨੂੰ ਅੱਜ ਦੱਸਾਂ। ਤੋ ਇਸ ਕਰਕੇ ਮੱਖਣ ਜੀ ਹੁਣ ਮੈਨੂੰ ਕਹਿਣ ਦੀ ਲੋੜ ਨਹੀਂ ਤੁਹਾਨੂੰ, ਕਹਾ ਘਰ ਘਰ ਦੀ ਆਵਾਜ਼ ਹੈ, ਘਰ ਘਰ ਦੀ ਆਵਾਜ਼ ਹੈ। ਤੇ ਇਸ ਕਰਕੇ ਆ ਪਾਰਲੀਮੈਂਟ ਦਾ ਇਲੈਕਸ਼ਨ ਆ ਗਿਆ, ਸਾਰੇ ਕਹਿੰਦੇ ਆ ਕਿ ਅਕਾਲੀ ਦਲ ਨੂੰ ਅਸੀਂ ਹਰਾਉਣਾ ਹੈ, ਸਾਰੇ ਕਹਿੰਦੇ ਆ ਅਸੀਂ ਤੇ ਤੁਹਾਡੀ ਕਚਹਿਰੀ 'ਚ ਹੈ, ਸਾਡੇ ਸਿਰ ਤੇ ਹੱਥ ਰੱਖ ਦਿਓ, ਸਾਨੂੰ ਤਗੜਾ ਕਰ ਦਿਓ ਤੇ punjab ਤਗੜਾ ਹੋ ਜਾਊਗਾ। ਤੇ ਤੁਹਾਨੂੰ ਮੈਂ ਇੰਨਾ ਕਹਿਣਾ, ਸਰਕਾਰ ਵਾਪਸ ਲਿਆ ਜੂਗੀ, ਪੰਥ ਦੀ ਸਰਕਾਰ, ਅਕਾਲੀ ਦਲ ਦੀ, ਪਿੰਡਾਂ ਦੀ ਸਰਕਾਰ ਲਿਆਓ, ਉਹਦੇ ਬਾਅਦ ਦੇਖੋ ਵਾਪਸ ਤੁਹਾਡੇ ਘਰਿਆਂ ਤੇ ਖੁਸ਼ੀਆਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ ਨੂੰ ਬੇਨਤੀ ਹੈ ਕਿ ਸਨਮਾਨ ਚਿੰਨ੍ਹ ਲੈ ਕੇ ਆ ਲਓ ਜੀ। ਹਾਂਜੀ।
ਬੋਲੇ ਸੋ ਨਿਹਾਲ।
ਥੋੜਾ ਇਧਰ ਨੂੰ ਫੋਟੋ ਕਰੋ, ਥੋੜਾ ਜਿਹਾ ਇਹਨੂੰ
ਇੱਧਰ ਆ ਜਾ,
ਆ ਜਾਓ, ਆ ਜਾਓ। ਆ ਜਾਓ, ਆ ਜਾਓ, ਆ ਜਾਓ। ਗਾਂਹ ਨੂੰ ਲੰਘ ਜਾਓ, ਲੰਘ।